ਅੰਦੇਸਾ ਸੇਗਲ ਦੀ ਸੋ ਅੱਜ ਕੁਝ ਲਾਈਨ ਲਿਖੀਆਂ ਜਿਹਨਾਂ ਨੂੰ ਫਾਲੋ ਕਰਦਾ ਜਿਹਨਾਂ ਨਾਲ ਬੜੀ ਮੱਚ ਮਜਾਦਾ ਗੀਤ ਲਗਾਉਣਾ ਬੱਬੂ ਮਾਨ ਬਾਈ ਦੇਖ ਲੈ ਤੁਹਾਨੂੰ ਵਿਚਾਰ ਪਸੰਦ ਆਉਣੀਆਂ ਜੀ ਸੱਚ ਹੀ ਉਹ ਲਿਖਦਾ ਤੇ ਸੱਚ ਹੀ ਉਹ ਗਾਉਂਦਾ ਏ ਮੁੰਡਾ ਨਹੀਂ ਉਹ ਬਣਾਦਾ ਅਖਾੜਾ ਖੁੱਲਾ ਲਾਉਂਦਾ ਏ ਮੁੰਡਾ ਨੀ ਉਹ ਮਨ ਆਦਾ ਅਖਾੜਾ ਖੁਲਾ ਨਾਉਂਦਾ ਏ ਮੋਟਰ ਦੇ ਉੱਤੇ ਵੀ ਬਾ ਡੇਰਾ ਉਹਨੇ ਲਾਇਆ ਏ ਇਸ਼ਕ ਪੁਰਾ ਵੀ ਉਹਨੇ ਪਿੰਡ ਚ ਬਣਾਇਆ ਏ ਲੱਖਾਂ ਹੀ ਲੋਕਾਂ ਨੇ ਉਹਨੂੰ ਦਿਲੇ ਚ ਵਸਾਇਆ ਓ ਘਟਪੁਰ ਮੜਦਾ ਹੋਏ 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 ਘਟਪੁਰ ਮੜਦਾ ਜੀ ਜਟਲੀ ਜੰਮੀ ਵੀ ਫੈਣੋ ਦਾ ਹੋ ਵੀ ਕਿੜਾ ਘਟਨੀ ਇੱਕ ਇੱਕ ਗਾਲਿਓ ਦੀ ਅੰਗਿਆਰ ਵਾਂਗੂ ਮੱਗ ਜਾਵੇ ਇੱਕ ਇੱਕ ਗਾਲਿਓ ਦੀ ਅੰਗਿਆਰ ਵਾਂਗੂ ਮੱਗ ਜਾਵੇ ਹੈਰ ਦੀ ਵੀ ਹੋਰ ਰੱਬਾ ਲਗੇ ਜਾਵੇ ਮਾਣ ਨੂੰ ਲਗੇ ਜਾਵੇ ਹਾਏ ਜੇ ਪਸੰਦ ਆ ਵਧੀਆ ਲੱਗਾ ਤਾਂ ਲਾਈਕ ਕਮੈਂਟ ਦਾ ਸ਼ੇਅਰ ਕਰ ਦਿਓ ਥੈਂਕ ਯੂ ਜੀ